ਦੇਖਦੇ ਆ ਚਾਰ ਵੀ ਬੱਚੇ ਦਾ ਕੋਈ ਐਕਸੀਡੈਂਟ ਹੋ ਜਾਂਦਾ ਤਾਂ ਉਹ ਜਿਹੜਾ ਆ ਉਹਨੂੰ ਸਜ਼ਾ ਭੁਗਤੂਗਾ। ਉਹ ਸੱਤ ਸਾਲ ਜੇਲ੍ਹ ਕਰੂਗਾ, ਦਸ ਲੱਖ ਜੁਰਮਾਨਾ ਭਰੂਗਾ ਗਰੀਬ ਬੰਦਾ। ਸੋ ਇਸ ਕਰਕੇ ਉਹ ਸੂਹਾਂ ਮੰਗਾਂ ਤੇ ਪਹਿਲਾਂ ਉਸ ਤਰ੍ਹਾਂ ਤਿਆਰ ਬਰ ਤਿਆਰ ਹੈ। ਸਰਕਾਰ ਦਾ ਰਵੱਈਆ ਜਿਹੜਾ ਆਪਣੇ ਨਾਲ ਧੱਕਾ ਕਰਨ ਦੀ ਕੋਸ਼ਿਸ਼ ਕਰ ਰਹੀ ਆ, ਕਿਸਾਨਾਂ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਸੋਚ ਰਿਹਾ ਵੀ ਅਲੱਗ-ਅਲੱਗ ਨੇ। ਇਹ ਹੁਣ ਸੋਚ ਲੈਣਾ ਚਾਹੀਦਾ ਕਿਸਾਨੀ ਲੜਾਈ ਸੇਮ ਆ, ਕਿਸਾਨ ਆਪਣੀ ਲੜਾਈ ਲੜਨ ਦਾ ਸਮਰੱਥ ਹੈ ਤੇ ਤਗੜੇ ਹੋ ਕੇ ਹੁਣ ਲੜ ਸਕਦਾ ਵਾ। ਇੰਨਾ ਕਹਿੰਦਾ ਸਮਾਂ ਹੁੰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰੇ,
ਇਹ ਸਨ ਹਰਮੀਤ ਸਿੰਘ ਜੀ ਕਾਦੀਆਂ।
ਵੀਰੇ,
ਤੇ ਹੁਣ ਮੈਂ ਬੇਨਤੀ ਕਰੂੰਗਾ ਲਖਵੀਰ ਸਿੰਘ ਜੀ ਮੋਤੀ ਕੇ ਮੋਤੀਪੁਰ ਇਹ ਹੈ।
ਥੋੜਾ ਅੱਗੇ ਹੋ, ਅੱਗੇ ਥੋੜਾ ਹੋਰ ਹੋ ਜਾਓ।
ਟੋਲ ਪਲਾਜ਼ੇ ਖੋਲ੍ਹਿਆ ਤਿੰਨ ਘੰਟੇ ਬਾਅਦ। ਉਹ ਜਿਹੜੀਆਂ ਮੰਗਾਂ ਲੈ ਕੇ ਗਏ ਨੇ, ਉਹਨਾਂ ਨਾਲ ਆਪਣੀ ਸਹਿਮਤੀ ਆ। ਜਿਹੜਾ ਉਹਨਾਂ ਨਾਲ ਧੱਕਾ ਕੀਤਾ ਗਿਆ ਕਿਸਾਨਾਂ ਨਾਲ, ਉਹਦਾ ਰੋਸ
ਪਿਛਲੀਆਂ ਗਲਤੀਆਂ ਤੋਂ ਕੁਝ ਸਿੱਖਿਆ ਹੋਊਗਾ, ਕਿਉਂਕਿ ਗੁਰੂ ਨਾਨਕ ਦੇਵ ਜੀ ਦੇ ਜਦੋਂ ਜਨਮ ਦਿਨ ਸੀ, ਉਸ ਦਿਨ ਆਪ ਪੂਰੇ ਹਿੰਦੁਸਤਾਨ ਦੇ ਮੀਡੀਆ ਦੇ ਅੰਦਰ, ਟੀਵੀ ਦੇ ਅੰਦਰ ਬੋ- ਬੋਲ ਰਿਹਾ ਮੋਦੀ ਕਹਿ ਰਿਹਾ ਸੀ ਕਿ ਸਾਡੇ ਤੋਂ ਗਲਤੀ ਹੋ ਗਈ, ਅਸੀਂ ਕਿਸਾਨਾਂ ਨੂੰ ਸਮਝ ਨਹੀਂ ਸਕੇ, ਸਾਡੇ ਤੋਂ ਜਿਹੜਾ ਕਿਸਾਨਾਂ ਨੂੰ ਸਮਝਾ ਨਹੀਂ ਹੋਇਆ।
ਕੱਲ੍ਹ ਦਾ ਜਿਹੜਾ ਪੂਰਨ ਬੰਦ ਆ, ਉਹਦੇ ਚ ਅਲੱਗ-ਅਲੱਗ ਜਥੇਬੰਦੀਆਂ ਦਾ ਸਹਿਯੋਗ ਆ, ਸਮੇਤ ਪੈਟਰੋਲ ਪੰਪ ਸਮੇਤ ਪੀਆਰਟੀਸੀ ਵਾਲੇ ਸਮੇਤ ਮੁਲਾਜ਼ਮ ਜਥੇਬੰਦੀਆਂ ਸਾਰੀਆਂ ਸ਼ਾਮਲ ਨੇ ਤੇ ਭਰਪੂਰ ਰੂਪ ਦੇ ਵਿੱਚ ਉਹ ਬੰਦ ਕੀਤਾ ਜਾਊਗਾ। ਉਸ ਤੋਂ ਬਾਅਦ ਐਸਕੇਐਮ ਅਗਲੀ ਰਣਨੀਤੀ ਬਣਾ ਕੇ ਜਿਵੇਂ ਦੀ ਅੱਜ।
ਟੋਲ ਪਲਾਜ਼ਾ ਅੱਜ ਓਪਨ ਕੀਤੇ ਗਏ ਨੇ, ਸਾਰੇ ਪੰਜਾਬ 'ਚ ਕੀਤੇ ਗਏ ਨੇ। ਐਸਕੇਐਮ ਦੀ ਕਾਲ ਆ। ਸਾਡੇ ਕਿਸਾਨਾਂ ਤੇ ਜਿਹੜਾ ਤੇਰਾਂ ਤਰੀਕ ਨੂੰ ਉੱਥੇ ਨਾ ਵਾਜਬ ਧੱਕਾ ਹੋਇਆ, ਜਿਹੜਾ ਵਾਜਬ ਹੀ ਹੈ ਨਹੀਂ, ਸ਼ਾਂਤਮਈ ਜਾ ਰਹੇ ਸੀ, ਸੜਕਾਂ ਸਰਕਾਰ ਨੇ ਰੋਕੀਆਂ ਨੇ। ਉਹ ਸੰਵਿਧਾਨ ਤੌਰ ਤੇ ਹਰੇਕ ਨੂੰ ਸ਼ਾਂਤਮਈ ਅੰਦੋਲਨ ਕਰਨ ਦਾ ਹੱਕ ਆ, ਉਹਨਾਂ ਨੂੰ ਨਹੀਂ ਦਿੱਤਾ ਗਿਆ। ਉਹਦੇ ਵਿਰੋਧ ਦੇ ਵਿੱਚ ਗਿਆਰਾਂ ਤੋਂ ਲੈ ਕੇ ਦੋ ਵਜੇ ਤੱਕ ਸਾਰੇ ਟੋਲ ਪਲਾਜ਼ਾ ਫ੍ਰੀ ਕੀਤੇ ਗਏ ਨੇ। ਜੇ ਸਰਕਾਰ ਨੇ ਅੱਜ ਪੰਜ ਵਜੇ ਵਾਲੀ ਮੀਟਿੰਗ 'ਚ ਉਹਨਾਂ ਦੀ ਕੋਈ ਗੱਲ ਨਾ ਸੁਣੀ, ਐਸਕੇਐਮ ਅਗਲਾ ਕੋਈ ਕਰੜਾ ਸਟੈਪ ਰੱਖਣ ਤੇ ਮਜਬੂਰ ਹੋ ਜਾਊ।
ਅੱਜ ਦਾ ਟੋਲ ਪਲਾਜ਼ਾ ਜਿਹੜਾ ਫ੍ਰੀ ਕੀਤਾ ਆ, ਇਹ ਸੰਯੁਕਤ ਕਿਸਾਨ ਮੋਰਚੇ ਵੱਲੋਂ ਸੱਦਾ ਆ।
ਕੇਜਰੀਵਾਲ ਕੋਈ ਕੋਈ ਨਹੀਂ ਬੋਲਿਆ।
ਹਾਂਜੀ।
ਸੰਯੁਕਤ ਕਿਸਾਨ
ਉੱਥੇ ਬਹੁਤ ਥੋੜੇ ਲੋਕ ਜਿਹੜੇ ਆਵਾਜ਼ ਬੁਲੰਦ ਕਰਤੀ ਆ।
ਉਹਦੇ ਲਈ ਅਸੀਂ ਜਿਹੜਾ ਆ ਸਾਰੇ ਭਾਰਤ ਦੇ ਵਿੱਚ ਅੱਜ ਜਿਹੜਾ ਦਿੱਲੀ ਦੇ ਜਾਂਦੇ ਹਰਿਆਣੇ ਦੇ ਵਿੱਚ ਹਰਿਆਣਾ ਸਰਕਾਰ ਨੇ ਜਿਹੜਾ ਕਿਸਾਨਾਂ ਨਾਲ ਧੱਕਾ ਕੀਤਾ ਆ, ਉਹਨਾਂ ਦੀ ਹਮਾਇਤ ਦੇ ਵਿੱਚ
ਆਪਾਂ ਜਿਹੜਾ ਕੱਟੜ ਲੋਕਾਂ ਦਾ ਧੱਕਾ, ਜਿਹੜੇ ਲੋਕ ਸ਼ਾਂਤੀਪੂਰਨ ਲੜਨ ਆ ਰਹੇ ਸੀ, ਗੋਲੀਆਂ ਮਾਰੀਆਂ, ਗੋਲੀਆਂ ਤੁਹਾਡੀਆਂ ਬਣਾਉਣੀ ਨਿਕਲੀਆਂ। ਸਾਡੇ ਜਿਹੜੇ ਸਾਡੇ ਕਿਸਾਨ ਜਾ ਰਹੇ, ਉਹਨਾਂ ਦੀ ਅਸਲੀ ਸੀ, ਉਹਨਾਂ ਨੇ ਅਸਲੀ ਇੱਟਾਂ ਲਾਈਆਂ।
ਸਾਰੇ ਭਾਰਤ ਦੇ ਵਿੱਚ
ਜਿੱਥੇ ਉਹਨਾਂ ਦੀ ਮਿਹਨਤ ਦਾ ਪਤਾ ਲੱਗਦਾ ਵਾ।
ਆ ਉਹ ਤਿੰਨ ਘੰਟੇ ਲਈ ਫ੍ਰੀ ਕਰਾਏ।
ਆਪਾਂ ਬਾਕੀ ਸਾਥੀਓ
ਆ ਜੀ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਇਹਨਾਂ ਸਰਕਾਰਾਂ ਨੇ ਕੋਈ ਕਿਸਾਨਾਂ ਦੀਆਂ ਮੰਗਾਂ ਨਾ ਮੰਨੀਆਂ ਤੇ ਅਸੀਂ ਕੱਲ੍ਹ ਨੂੰ ਹੀ ਸਾਰਾ ਭਾਰਤ ਬੰਦ ਦਾ ਜਿਹੜਾ ਸੱਦਾ ਆ, ਕੱਲ੍ਹ ਨੂੰ ਅਸੀਂ ਜਥੇਬੰਦੀਆਂ ਵੱਲੋਂ ਸੱਦਾ ਦੇ ਰਹੇ ਹਾਂ ਆਮ ਜਨਤਾ ਨੂੰ ਵੀ ਕਿ ਕੱਲ੍ਹ ਸਵੇਰੇ ਦਸ ਵਜੇ ਫਿਲੌਰ ਬੱਕਾਪੁਰ ਵਾਲੇ ਫਾਟਕ ਤੇ ਸਾਰਾ ਉੱਥੇ ਜੀਟੀ ਰੋਡ ਜਿਹੜਾ ਜਾਮ ਕਰਾਂਗੇ ਔਰ ਜਿਹੜੀ ਮੋਦੀ ਸਰਕਾਰ ਆ ਔਰ ਜਿਹੜਾ ਭਗਵੰਤ ਮਾਨ ਆ, ਦੋਗਲੀਆਂ ਨੀਤੀਆਂ ਚਲਾ ਰਹੇ ਆ, ਅਸੀਂ ਇਹਨਾਂ ਦੇ ਨਾਸਾਂ 'ਚ ਦਮ ਲਿਆ ਕੇ ਛੱਡ ਦਿਆਂਗੇ।
ਕਿੰਨੇ ਤੋਂ ਕਿੰਨਾ ਟਾਈਮ ਹੈ ਉਹਦਾ?
ਉਹਦਾ ਹੈਗਾ ਜੀ ਦਸ ਤੋਂ ਚਾਰ ਵਜੇ ਤੱਕ ਜੀ। ਉਹ ਅਸੀਂ ਜਿਹੜੀ ਪੱਕਾ ਲਾਵਾਂਗੇ, ਉਹਦੇ ਵਿੱਚ ਅਸੀਂ ਸਹੂਲਤਾਂ ਜਿਹੜੀਆਂ ਆ ਮਰੀਜ਼ਾਂ ਨੂੰ ਲੰਘਣ ਦਿਆਂਗੇ।
ਅੱਜ ਅੱਜ ਸ਼ਾਮ ਨੂੰ ਮੀਟਿੰਗ ਵੀ ਆ ਪੰਜ ਵਜੇ।
ਹਾਂਜੀ, ਅੱਜ ਸ਼ਾਮ ਨੂੰ ਜਿਹੜੀ ਸੰਯੁਕਤ ਕਿਸਾਨ ਮੋਰਚੇ ਨੇ ਮੀਟਿੰਗ ਕਰਨੀ ਆ, ਉਹਦੇ ਲਈ ਜਿਹੜਾ ਆ ਉਹ ਅਗਲੇ ਪ੍ਰੋਗਰਾਮ ਦਾ ਜਿਹੜਾ ਆ ਐਲਾਨ ਕਰਨਗੇ ਜੀ।
ਇਹ ਜਿਹੜੀ ਕੁਛ ਜਥੇਬੰਦੀਆਂ ਜਿਹੜੀਆਂ ਕਈ ਦਿਨਾਂ ਤੋਂ ਦਿੱਲੀ ਗਈਆਂ ਔਰ ਸ਼ੰਭੂ ਬਾਰਡਰ ਤੇ ਉਹਨਾਂ ਨੂੰ ਰੋਕ ਲਿਆ ਗਿਆ, ਰੋਕਿਆ ਹੀ ਨਹੀਂ ਇਕੱਲਾ, ਬੜਾ ਉਹਨਾਂ ਨਾਲ ਅਣਮਨੁੱਖੀ ਵਿਹਾਰ ਕੀਤਾ ਹਰਿਆਣੇ ਦੀ ਖੱਟਰ ਸਰਕਾਰ ਨੇ।
ਮੈਂਬਰ ਜ਼ਿਲ੍ਹਾ ਕਮੇਟੀ ਕਿਰਤੀ ਕਿਸਾਨ ਯੂਨੀਅਨ, ਉਹ ਵੀ ਤਿਆਰ ਰਹਿਣ। ਜਰਨੈਲ ਸਿੰਘ ਜੀ ਮੋਤੀਪੁਰ।
ਉਹਨਾਂ ਦੇ ਅੱਥਰੂ ਗੈਸ ਦੇ ਗੋਲੇ ਵੀ ਛੱਡੇ, ਉਹਨਾਂ ਤੇ ਉਹਨਾਂ ਤੇ ਪਲਾਸਟਿਕ ਦੀਆਂ ਜਿਹੜੀਆਂ ਗੋਲੀਆਂ ਵੀ ਚਲਾਈਆਂ।
ਇਸ ਤੋਂ ਬਾਅਦ ਗੁਰਨਾਮ ਸਿੰਘ ਜੀ ਤੱਕੜ, ਮੈਂਬਰ ਜ਼ਿਲ੍ਹਾ ਕਮੇਟੀ ਕਿਰਤੀ ਕਿਸਾਨ ਯੂਨੀਅਨ, ਉਹ ਤਿਆਰ ਰਹਿਣ।
ਕੱਲ੍ਹ ਸੰਯੁਕਤ ਕਿਸਾਨ ਮੋਰਚੇ ਨੇ ਇਮੀਡੀਏਟਲੀ ਮੀਟਿੰਗ ਕਰਕੇ ਫੈਸਲਾ ਕੀਤਾ ਵੀ ਉਹਨਾਂ ਕਿਸਾਨਾਂ ਦੇ ਹੱਕ ਵਿੱਚ ਤੇ ਸਰਕਾਰ ਦੇ ਖਿਲਾਫ ਇਹ ਜਿਹੜਾ ਅੱਜ ਗਿਆਰਾਂ ਵਜੇ ਤੋਂ ਲੈ ਕੇ ਦੋ ਵਜੇ ਤੱਕ ਟੋਲ ਪਲਾਜ਼ਾ ਅਸੀਂ ਜਿਹੜਾ ਬੰਦ ਕਰਨਾ ਔਰ ਬਾਰਾਂ ਤਰੀਕ ਨੂੰ ਐਸਕੇਐਮ ਦੀ ਫੇਰ ਮੀਟਿੰਗ ਆ।
ਅੱਜ ਆਪਾਂ ਭਾਰਤੀ ਕਿਸਾਨ ਯੂਨੀਅਨ, ਰਾਜੇ ਯੂਨੀਅਨ ਜਿਹੜੀਆਂ ਸੰਯੁਕਤ ਮੋਰਚੇ ਦੀ ਕਾਲ ਤੇ ਇਕੱਠੀਆਂ ਹੋਈਆਂ। ਜਿਹੜੀਆਂ ਇੱਥੋਂ ਕਿਸਾਨ ਮੇਰੇ ਵੀਰ ਗਏ ਸੀਗੇ, ਉਹਨਾਂ ਤੇ ਉਸ ਜ਼ਾਲਮ ਸਰਕਾਰ ਨੇ ਬੜਾ ਜ਼ਿਆਦਾ ਉਹਨਾਂ ਤੇ ਤਸ਼ੱਦਦ ਕੀਤਾ।
ਜੇ ਸਰਕਾਰ ਨੇ ਫੇਰ ਵੀ ਕਿਸਾਨਾਂ ਨਾਲ ਇਨਸਾਫ ਨਾ ਕੀਤਾ ਤੇ ਸੰਯੁਕਤ ਕਿਸਾਨ ਮੋਰਚਾ ਵੱਡਾ ਐਕਸ਼ਨ ਲਵੇਗਾ। ਭਾਵੇਂ ਸਾਡੇ ਉਹਨਾਂ ਜਥੇਬੰਦੀਆਂ ਨੇ ਲੱਖ ਮਤਭੇਦ ਹੋਣ, ਪਰ ਅੱਜ ਸਾਡੀ ਉਹਨਾਂ ਕਿਸਾਨਾਂ ਤੇ ਜੋ ਕੁਝ ਹੋਇਆ ਸਾਡੀ ਪੂਰੀ ਹਮਦਰਦੀ ਆ ਔਰ ਉਹਨਾਂ ਕਿਸਾਨਾਂ ਦੇ ਹੱਕ ਵਿੱਚ ਸਰਕਾਰ ਦੇ ਖਿਲਾਫ ਅਸੀਂ ਜਿਹੜਾ ਇਹ ਅੱਜ ਗਿਆਰਾਂ ਤੋਂ ਲੈ ਕੇ ਦੋ ਵਜੇ ਤੱਕ ਇਹ ਟੋਲ ਪਲਾਜ਼ੇ ਫਰੀ।
ਅੱਥਰੂ ਗੈਸ ਛੱਡੇ ਔਰ ਜਿਹੜੀਆਂ ਵਾਟਰ ਕੈਨਨ ਨਾਲ ਜਿਹੜੀਆਂ ਉੱਥੇ ਪਾਣੀ ਛੱਡਿਆ, ਉਹਨਾਂ 'ਚ ਇਹੋ ਜਿਹਾ ਕੈਮੀਕਲ ਪਾਇਆ। ਮੇਰੀ ਗੱਲ ਹੋਈ ਆ, ਉਹ ਕਹਿੰਦੇ ਬੜੀ ਜਿਹੜੀ ਆ ਕੈਂਸਰ ਬੜਾ ਤੰਗ ਕਰ ਰਹੀ ਆ ਉਹ ਜਿਹੜੀ ਉਹ ਉਹਦੇ ਵਿੱਚ ਕੋਈ ਇਹੋ ਜਿਹਾ ਕੈਮੀਕਲ ਪਾਇਆ।